ਸਪੀਕਰ ਕੁਲਤਾਰ ਸੰਧਵਾਂ ਨੇ ਅਖੀਰ ਸਵੀਕਾਰ ਕਰ ਲਿਆ ਕਿ ਉਹ ਮੈਨੂੰ ਬਹੁਤ ਨਫ਼ਰਤ ਕਰਦਾ ਔਰ ਕੇਜਰੀਵਾਲ ਤੇ Bhagwant Mann ਤੇ ਸਿਸੋਡੀਏ ਨੂੰ ਖੁਸ਼ ਕਰਨ ਵਾਸਤੇ ਅੱਜ ਮੈਨੂੰ ਉਹਨੇ ਪੰਜਾਬ ਦੀ ਵਿਧਾਨਸਭਾ ਚੋਂ ਨਾਮਜ਼ਦ ਕਰਕੇ, ਜਿਹੜੇ ਮਾਰਸ਼ਲ ਬੁਲਾ ਕੇ ਪੁਲਿਸ ਆਫਸਰਸ, ਤੇ ਮੈਨੂੰ ਵਿਧਾਨਸਭਾ ਚੋਂ ਬਾਹਰ ਕਢਵਾ ਦਿੱਤਾ।
ਮੈਂ ਨੇਮ ਕਰਦਾ ਸਾਡੇ ਮੈਂਬਰ ਸੁਖਪਾਲ ਸਿੰਘ ਖਹਿਰਾ ਨੂੰ ਨੇਮ ਕਰਦਾ ਹਾਂ, ਨੇਮ ਕਰਦਾ ਹਾਂ, ਨੇਮ ਕਰਦਾ ਹਾਂ, ਇਹਨਾਂ ਨੂੰ ਸਦਨ ਤੋਂ ਬਾਹਰ ਕੱਢ ਦਿੱਤਾ ਜਾਵੇ।
ਮੈਂ ਮਨਰੇਗਾ ਦਾ ਜਿਹੜਾ ਮਹੱਤਵਪੂਰਨ ਕਾਨੂੰਨ ਆ, ਗਰੀਬਾਂ ਵਾਸਤੇ ਬਣਾਇਆ, ਉਹਨੂੰ ਕਿਵੇਂ ਤਹਿਸ ਨਹਿਸ ਕੀਤਾ ਬੀਜੇਪੀ ਨੇ, ਉਹਦੇ ਤੇ ਮੈਂ ਆਪਣੀ ਵਿਚਾਰ ਰੱਖੂੰਗਾ। ਪਰ ਸਪੀਕਰ ਮੈਨੂੰ ਮਤਲਬ ਅੱਜ ਦਾ ਨਹੀਂ, ਸਾਹਿਬ ਸੌਰੀ, ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਾਢੇ ਤਿੰਨ ਸੌ ਸਾਲ ਸੀ ਅਨੰਦਪੁਰ ਸਾਹਿਬ ਸਪੈਸ਼ਲ ਸੈਸ਼ਨ, ਉੱਥੇ ਵੀ ਨਹੀਂ ਬੋਲਣ ਦਿੱਤਾ। ਉਹ ਤੋਂ ਪਿੱਛੇ ਜਿੰਨੇ ਵੀ ਸੈਸ਼ਨ ਹੋਏ Punjab Vidhan Sabha ਦੇ, ਮੈਨੂੰ ਬੋਲਣ ਨਹੀਂ ਦਿੱਤਾ। ਔਰ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਨਰੇਗਾ ਦੀ ਬਹਿਸ ਦੇ ਉੱਤੇ ਆ ਸਾਡੇ ਲੀਡਰ ਆਫ ਆਪੋਜੀਸ਼ਨ ਨੇ ਬਕਾਇਦਾ ਇੱਕ ਨਾ ਨਾਮ ਲਿਖ ਕੇ ਭੇਜੇ ਸਪੀਕਰ ਨੂੰ ਵਿਧਾਨਸਭਾ ਨੂੰ ਸਵੇਰੇ, ਔਰ ਮੇਰਾ ਨਾਮ ਉਹਨੇ ਨਾਮਜ਼ਦ ਕੀਤਾ ਇੱਕ ਨੰਬਰ ਦੇ ਉੱਤੇ ਕਿ ਸੁਖਪਾਲ ਸਿੰਘ ਖਹਿਰਾ ਆਪਣੀ ਗੱਲ ਰੱਖੇਗਾ। ਤਾਂ ਚਲੋ ਗੱਲ ਜਦੋਂ ਬਹਿਸ ਸ਼ੁਰੂ ਹੋਈ ਤੇ ਕਦੀ ਸਾਡੀ ਪਾਰਟੀ ਚੋਂ ਚਲੋ ਬੁਲਾ ਦੇਣ, ਸਾਡੇ ਕੁਲੀਗਸ ਆ, ਉਹਨਾਂ ਨੂੰ ਬੁਲਾਤਾ ਪਹਿਲਾਂ, ਮੈਨੂੰ ਕੋਈ ਇਤਰਾਜ਼ ਨਹੀਂ ਸੀਗਾ। ਫਿਰ ਮੇਰਾ ਖਿਆਲ ਹੈ ਘੱਟੋ ਘੱਟ ਤਾਂ ਪੈਂਤੀ ਚਾਲੀ ਬੋਕਰ ਪਾਰਟੀ ਦੇ ਐਮਐਲਏਜ਼ ਨੂੰ ਸਮਾਂ ਦਿੱਤਾ, ਸਾਰਿਆਂ ਨੂੰ ਦਿੱਤਾ, ਇੱਕ ਇੱਕ ਇੰਡੀਪੈਂਡੈਂਟ ਨੂੰ ਵੀ ਦਿੱਤਾ, ਇੱਕ ਅਕਾਲੀ ਦਲ ਨੂੰ ਵੀ ਦਿੱਤਾ, ਬੀਜੇਪੀ ਨੂੰ ਦਿੱਤਾ, ਕੋਈ ਪ੍ਰੋਬਲਮ ਨਹੀਂ। ਮੈਂ ਚਾਰ ਸਵਾ ਚਾਰ ਤੱਕ ਬੈਠਾ ਇੰਤਜ਼ਾਰ ਕਰ ਰਿਹਾ ਸੀ। ਮੈਨੂੰ ਪਤਾ ਸੀ ਇਹਨੇ ਮੈਨੂੰ ਟਾਈਮ ਨਹੀਂ ਦੇਣਾ ਕਿਉਂਕਿ ਮੇਰੇ ਨਾਲ ਬੜੀ ਰੰਜਿਸ਼ ਰੱਖਦਾ ਕੋਈ ਪਰਸਨਲ, ਮੈਂ ਇਹਨੂੰ ਪੁੱਛਣਾ, ਮੈਂ ਬਾਅਦ 'ਚ ਦੱਸਦਾ ਤੁਹਾਨੂੰ। ਤੇ ਮੈਂ ਬੈਠਾ ਰਿਹਾ ਬੈਠਾ ਰਿਹਾ, ਤਾਂ ਅਖੀਰ ਜਦੋਂ ਇਸਨੇ ਕਿਹਾ ਕਿ ਹੁਣ Bhagwant Mann ਲਾਸਟ ਸਪੀਕਰ ਹੋਣਗੇ, ਤਾਂ ਮੈਂ ਉੱਥੇ ਖੜ ਕੇ ਆਪਣੇ ਮਾਈਕ ਤੇ, ਮਾਈਕ ਤਾਂ ਔਨ ਕਰਨਾ ਨਹੀਂ ਸੀਗਾ। ਇਹ ਜਿਹੜੀਆਂ ਤੁਸੀਂ ਸਮਝਦੇ ਕਿ ਲਾਈਵ ਪ੍ਰੋਸੀਡਿੰਗਸ ਆ ਵਿਧਾਨਸਭਾ ਦੀਆਂ, ਸਾਰੀਆਂ ਬੋਗਸ ਨੇ। ਜਦ ਤੁਹਾਨੂੰ ਕੈਮਰੇ ਤੇ ਨਹੀਂ ਦਿਖਾਉਣਾ, ਤੁਹਾਡਾ ਮਾਈਕ ਹੀ ਨਹੀਂ ਔਨ ਕਰਨਾ, ਤੁਸੀਂ ਜੋ ਮਰਜ਼ੀ ਕਹੀ ਜਾਓ। ਪਰ ਮੈਂ ਕਾਫੀ ਜ਼ੋਰਦਾਰ ਤਰੀਕੇ ਨਾਲ ਪਹਿਲਾਂ ਆਪਣੇ ਬੈਂਚ ਤੇ ਖੜ ਕੇ ਪੁੱਛਿਆ ਵਿਧਾਨਸਭਾ ਦੇ ਸਪੀਕਰ ਨੂੰ, ਕੁਲਤਾਰ ਸੰਧਵਾਂ ਨੂੰ, ਕਿ ਤੁਸੀਂ ਮੈਨੂੰ ਬੋਲਣ ਦਾ ਸਮਾਂ ਕਿਉਂ ਨਹੀਂ ਦਿੱਤਾ, ਜਦਕਿ ਮੇਰੀ ਪਾਰਟੀ ਹਰ ਵਾਰ ਦੀ ਤਰ੍ਹਾਂ ਐਤਕੀ ਵੀ ਉਹਨਾਂ ਨੇ ਲਿਖ ਕੇ ਭੇਜਿਆ, ਮੇਰਾ ਨਾਮ ਨੰਬਰ ਇੱਕ ਤੇ ਰੱਖਿਆ। ਕੋਈ ਜਵਾਬ ਨਹੀਂ ਸੀਗਾ। ਫਿਰ ਮੈਂ ਹੌਲੀ, ਜਦੋਂ ਮੇਰੀ ਗੱਲ ਨਹੀਂ ਸੁਣੀ ਜਾ ਰਹੀ ਸੀ, ਮੈਂ ਵੈਲ ਵਿੱਚ ਜਾ ਕੇ ਬਿਲਕੁਲ ਸਪੀਕਰ ਦੀ ਕੁਰਸੀ ਦੇ ਥੱਲੇ ਖੜ ਕੇ ਮੈਂ ਉਹਨੂੰ ਇਹ ਪੁੱਛਿਆ ਸਿਰਫ ਕਿ ਕੁਲਤਾਰ ਸੰਧਵਾਂ ਜੀ, ਪਹਿਲਾਂ ਦੱਸੋ ਤੁਹਾਨੂੰ ਕੋਈ ਮੇਰੇ ਨਾਲ ਜ਼ਾਤੀ ਰੰਜਿਸ਼ ਹੈ? ਕੋਈ ਮੈਂ ਤੁਹਾਡੀ ਪੈਲੀ ਵਾਹੀ ਹੋਵੇ ਧੱਕੇ ਦੇ ਨਾਲ, ਕੋਈ ਤੁਹਾਡੀ ਮੈਂ ਕੰਧ ਢਾਈ ਹੋਵੇ, ਜਾਂ ਤੁਹਾਨੂੰ ਕੋਈ ਅਪਸ਼ਬਦ ਬੋਲੇ ਹੋਣ, ਤੁਸੀਂ ਮੇਰੇ ਨਾਲ ਮੈਨੂੰ ਇਸ ਪੰਜਾਬ ਦੀ ਵਿਧਾਨਸਭਾ 'ਚ ਬੋਲਣ ਦਾ ਸਮਾਂ ਕਿਉਂ ਨਹੀਂ ਦਿੰਦੇ? ਮੈਂ ਜਿਵੇਂ ਬਾਕੀ ਇੱਕ ਸੌ ਸਤਾਰਾਂ ਮੈਂਬਰਸ ਨੇ, ਜਿਵੇਂ ਚੀਫ ਮਿਨਿਸਟਰ, ਉਦਾਂ ਦਾ ਮੈਂਬਰ ਵਿਧਾਨਸਭਾ ਦਾ ਮੈਂ ਹਾਂ। ਔਰ ਸਪੀਕਰ, ਮੇਰੇ ਵੀਰੋ ਤੇ ਭੈਣੋ, ਬਜ਼ੁਰਗੋ, ਇਹ ਕੋਈ ਖੁਦਾ ਨਹੀਂ ਹੁੰਦਾ। ਸਪੀਕਰ ਸਿਰਫ ਕਸਟੋਡੀਅਨ ਆ, ਰਖਵਾਲਾ ਵਾ ਉਹ ਸਦਨ ਦਾ ਕਿ ਮੈਂ ਉਹਨੂੰ ਚਲਾਉਣਾ ਵਾ। ਪਰ ਸਪੀਕਰ ਦੇ ਅੰਦਰ ਇਹ ਅਧਿਕਾਰ ਨਹੀਂ ਹੋ ਸਕਦਾ ਕਿ ਉਹ ਕਾਂਗਰਸ ਪਾਰਟੀ ਵੱਲੋਂ ਬਕਾਇਦਾ ਨਾਮਜ਼ਦ ਕਰਕੇ ਚਾਰ ਸਪੀਕਰਾਂ ਦੇ ਨਾਮ ਭੇਜੇ ਹੋਣ, ਤਿੰਨਾਂ ਨੂੰ ਬੁਲਾ ਦੇਵੇ ਤੇ ਖਹਿਰੇ ਨੂੰ ਉਹ ਛੱਡ ਦੇਵੇ। ਇਸ ਕਰਕੇ ਫਿਰ ਮੈਂ ਉੱਥੇ ਵੈਲ ਵਿੱਚ ਜ਼ਬਰਦਸਤ ਪ੍ਰੋਟੈਸਟ ਕੀਤਾ। ਮੈਂ ਮੇਰੇ ਨਾਲ ਪਿੱਛੇ ਮੇਰੇ ਪਾਰਟੀ ਦੇ ਕੁਲੀਗਸ ਖੜ ਗਏ। ਇਹ ਜਿਹੜੀ ਚਿੱਠੀ ਤੁਹਾਨੂੰ ਮੈਂ ਦਿਖਾਈ, ਇਹ ਸਰਦਾਰ ਪ੍ਰਤਾਪ ਸਿੰਘ ਬਾਜਵਾ, ਲੀਡਰ ਆਫ ਆਪੋਜੀਸ਼ਨ ਨੇ ਮੇਰਾ ਨਾਮ ਲਿਖ ਕੇ ਸਪੀਕਰ ਨੂੰ ਭੇਜਿਆ ਸੀ। ਉਹਨੇ ਆਪਣਾ ਵੀ ਨਾਮ ਛੱਡ ਦਿੱਤਾ। ਉਹਨੂੰ ਪਤਾ ਸੀਗਾ ਕਿ ਖਹਿਰੇ ਨੂੰ ਕਿਸੇ ਤਰੀਕੇ ਨਾਲ ਰੋਕਣਾ, ਤੇ ਮੈਂ ਆਪਣਾ ਨਾਮ ਵੀ ਛੱਡ ਦਿੰਦਾ ਅੱਜ ਤੇ ਮੈਂ ਖਹਿਰੇ ਦਾ ਨਾਮ ਨੰਬਰ ਇੱਕ ਤੇ ਲਿਖ ਕੇ ਭੇਜ ਦਿੰਦਾ। ਫਿਰ ਮੈਂ ਸਪੀਕਰ ਨੂੰ ਪੁੱਛਿਆ ਵੀ ਤੁਹਾਨੂੰ ਕੋਈ ਕੇਜਰੀਵਾਲ ਕਹਿ ਰਿਹਾ ਮੈਨੂੰ ਰੋਕਿਆ ਜਾਵੇ, ਜਾਂ Bhagwant Mann ਤੁਹਾਡੇ ਲਾਗੇ ਇੱਥੇ ਬੈਠਾ ਇਹ ਤੁਹਾਨੂੰ ਇਸ਼ਾਰੇ ਕਰਦੇ ਨੇ ਕਿ ਖਹਿਰੇ ਨੂੰ ਬੋਲਣ ਨਹੀਂ ਦਿੰਦਾ। ਅੱਜ ਤੁਹਾਨੂੰ ਪੰਜਾਬ ਦੀ ਜਨਤਾ ਤਿੰਨ ਕਰੋੜ ਆਬਾਦੀ ਨੂੰ ਦੱਸਣਾ ਪਵੇਗਾ ਕਿ ਖਹਿਰੇ ਨੂੰ ਤੁਸੀਂ ਇਸ ਸਦਨ ਵਿੱਚ ਕਿਉਂ ਨਹੀਂ ਬੋਲਣ ਦਿੰਦੇ। ਅਗਲੀ ਗੱਲ ਮੈਂ ਕਰਨੀ ਸੀ, ਜਿਹੜੀ ਸਭ ਤੋਂ ਇੰਪੋਰਟੈਂਟ, ਤੁਹਾਡੇ ਜ਼ਰੀਏ ਕਰ ਲੈਣਾ, ਕਿ ਇਹ ਜਿਹੜਾ ਅੱਜ ਮਨਰੇਗਾ ਤੇ ਬਹਿਸ ਕਰ ਰਹੇ ਸੀ, ਬਾਕੀ ਸਾਰੀਆਂ ਗੱਲਾਂ ਦਾ ਪਤਾ ਵਾ ਕਿ ਮਨਰੇਗਾ ਦਾ ਜਿਹੜਾ ਕਾਨੂੰਨ ਆ ਉਹਨੂੰ ਕਮਜ਼ੋਰ ਕਰਤਾ ਬੀਜੇਪੀ ਨੇ। ਉਹਨਾਂ ਨੇ ਸੱਠ ਚਾਲੀ ਦੇ ਰੇਸ਼ੋ ਨਾਲ ਸਰਕਾਰਾਂ ਸੂਬਿਆਂ ਨੂੰ ਕਹਿਤਾ ਕਿ ਚਾਲੀ ਪਰਸੈਂਟ ਤੁਸੀਂ ਦਿਓਗੇ। ਸਾਰੇ ਐਮਐਲਏਜ਼ ਨੇ ਆਪਣੀ ਆਪਣੀ ਗੱਲ ਕਹੀ। ਮੈਂ ਕਹਿਣਾ ਸੀਗਾ ਕਿ ਅਸਲ ਵਿੱਚ ਇਹ ਸਾਡੇ ਫੈਡਰਲ ਢਾਂਚੇ ਤੇ ਵੱਡਾ ਹਮਲਾ ਕੀਤਾ ਬੀਜੇਪੀ ਨੇ। ਮੈਂ ਇਹ ਗੱਲ ਆਪਣੀ ਉੱਥੇ ਰੱਖਣੀ ਸੀਗੀ। ਮੈਂ ਬੀਜੇਪੀ ਦਾ ਵਿਰੋਧ ਕਰਨਾ ਸੀ, ਪਰ ਇਹਨਾਂ ਦੀ ਨਫ਼ਰਤ ਹੀ ਇੰਨੀ ਜ਼ਿਆਦਾ ਵਾ ਕਿ ਇਹ ਮੈਨੂੰ ਰੋਕਣ ਦੇ ਚੱਕਰ ਦੇ ਵਿੱਚ ਸਾਰਾ ਇਹਨਾਂ ਨੇ ਜਿਹੜਾ ਘਟਨਾਕ੍ਰਮ ਕੀਤਾ। ਮੈਂ ਕਹਿਣਾ ਸੀਗਾ ਕਿ ਜਿਵੇਂ ਇੱਕ ਰੋਗ ਸਟੇਟ ਬਣ ਗਈ ਨਾ ਪਾਕਿਸਤਾਨ, ਕਹਿਣ ਨੂੰ ਜਮਹੂਰੀਅਤ ਹੈ ਲੇਕਿਨ ਅਸਲ ਵਿੱਚ ਪਿੱਛੇ ਜਮਹੂਰੀਅਤ ਨੂੰ ਚਲਾਉਣ ਵਾਲੀ ਫੌਜ ਬੈਠੀ ਆ। ਜਿਵੇਂ ਇੱਕ ਫਾਸਿਸਟ ਸਟੇਟ ਬਣ ਗਈ ਰਸ਼ੀਆ, ਜਿਵੇਂ ਪਿਊਟਨ ਨੇ ਆਪਣੇ ਆਪ ਨੂੰ ਸਾਰੀ ਉਮਰ ਵਾਸਤੇ ਡਿਕਲੇਅਰ ਕਰਤਾ ਇੱਕ ਕਿਸਮ ਦਾ ਰਾਸ਼ਟਰਪਤੀ ਉੱਥੋਂ ਦਾ, ਉਹਦੇ ਪਿੱਛੇ ਵੀ ਫੌਜ ਚਲਾ ਰਹੀ ਆ, ਤਾਨਾਸ਼ਾਹੀ ਚਲਾ ਰਹੀ ਆ। ਇਹ ਜਿਵੇਂ ਕਿ ਇੱਕ ਨਾਰਥ ਕੋਰੀਆ ਦੀ ਸਟੇਟ ਹੈ, ਇੱਥੇ ਪੱਕਾ ਡਿਕਟੇਟਰ ਹੈ, ਪਰ ਇੱਕ ਫਰਜ਼ੀ ਜਿਹੀ ਡੈਮੋਕ੍ਰੇਸੀ ਉਹ ਵੀ ਕਰਾਉਂਦਾ। ਐਵੇਂ ਬੀਜੇਪੀ ਦੀ ਸਰਕਾਰ ਤੇ ਮੋਦੀ ਸਾਹਿਬ ਇਸ ਦੇਸ਼ ਨੂੰ ਹੌਲੀ-ਹੌਲੀ ਇੱਕ ਫਾਸਿਸਟ ਸਟੇਟ ਵੱਲ ਨੂੰ ਲੈ ਕੇ ਜਾ ਰਹੇ ਨੇ। ਔਰ ਰਾਹੁਲ ਗਾਂਧੀ ਨੇ ਜਿਹੜਾ ਵੋਟ ਚੋਰੀ ਦਾ ਮਸਲਾ ਉਠਾਇਆ, ਉਹ ਬਹੁਤ ਵਾਜਬ। ਅੱਜ ਤੱਕ ਨਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਕੋਈ ਜਵਾਬ ਹੈ, ਨਾ ਬੀਜੇਪੀ ਦੇ ਕੋਲ ਕੋਈ ਤਰਕ ਤੇ ਦਲੀਲ ਹੈ। ਕਿਵੇਂ ਬੀਜੇਪੀ ਨੇ ਇਸ ਦੇਸ਼ ਦੇ ਇਲੈਕਸ਼ਨ ਕਮਿਸ਼ਨ ਸਮੇਤ ਇੰਪੋਰਟੈਂਟ ਵਾਈਟਲ ਇੰਸਟੀਟਿਊਸ਼ਨਸ ਨੂੰ ਹਾਈਜੈਕ ਕਰ ਲਿਆ, ਕਿਵੇਂ ਸਾਰੀਆਂ ਸਕੀਮਾਂ ਦੇ ਨਾਮ ਬਦਲ ਦਿੱਤੇ, ਸ਼ਹਿਰਾਂ ਦੇ ਨਾਮ ਬਦਲ ਦਿੱਤੇ, ਏਅਰਪੋਰਟਸ ਦੇ ਨਾਮ ਬਦਲ ਦਿੱਤੇ, ਤਾਂ ਇਸ ਨੂੰ ਤਾਨਾਸ਼ਾਹੀ ਹੀ ਕਿਹਾ ਜਾਂਦਾ। ਇਹ ਤਾਂ ਮੈਂ ਸਾਰੀਆਂ ਗੱਲਾਂ ਉੱਥੇ ਰੱਖਣੀਆਂ ਸੀ। ਔਰ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਇਹ ਸਾਡੇ ਫੈਡਰਲ ਢਾਂਚੇ ਤੇ ਅਸਲ ਹਮਲਾ ਵਾ, ਕਿਉਂਕਿ ਕੋਈ ਵੀ ਸਟੇਟ ਚਾਲੀ ਪਰਸੈਂਟ ਨਰੇਗਾ ਦੀ ਕੰਟਰੀਬਿਊਸ਼ਨ ਨਹੀਂ ਕਰ ਸਕਦੀ। ਪੰਜਾਬ ਤਾਂ ਇਹਨਾਂ ਨੇ ਬੋਕਰ ਪਾਰਟੀ ਨੇ ਚਾਰ ਲੱਖ ਕਰੋੜ ਤੋਂ ਉੱਤੇ ਦਾ ਕਰਜ਼ਾ ਕਰਜ਼ਾਈ ਸਟੇਟ ਬਣਾਤਾ। ਇਹਨਾਂ ਦੇ ਕੋਲ ਕੁਝ ਹਜ਼ਾਰ ਕਰੋੜ ਰੁਪਏ ਆਪਣੀ ਕੰਟਰੀਬਿਊਸ਼ਨ ਚਾਲੀ ਪਰਸੈਂਟ ਪਾਉਣ ਨੂੰ ਕਿੱਥੇ ਹੋਵੇਗਾ? ਇਹ ਮੈਂ ਗੱਲ ਕਹਿਣੀ ਸੀਗੀ ਕਿ ਹੌਲੀ ਹੌਲੀ ਸੂਬਿਆਂ ਨੂੰ ਕੇਂਦਰ ਨੇ ਇੱਕ ਮਿਊਨਿਸਪੈਲਿਟੀ ਬਣਾ ਕੇ ਰੱਖ ਦਿੱਤਾ ਵਾ, ਕੋਈ ਅਧਿਕਾਰ ਨਹੀਂ। ਔਰ over a period of time ਜਿਹੜੇ ਸਾਡੇ ਸਟੇਟ ਸਬਜੈਕਟ ਸੀ, ਜਿਵੇਂ ਐਜੂਕੇਸ਼ਨ ਸੀ, ਉਹਨੂੰ ਹੌਲੀ ਹੌਲੀ ਕੰਕਰੈਂਟ ਲਿਸਟ ਤੇ ਪਾਤਾ, ਸਾਂਝੀ ਲਿਸਟ ਤੇ ਪਾਤਾ। ਬਹੁਤ ਸਾਰੇ ਜਿਹੜੇ ਕੰਕਰੈਂਟ ਲਿਸਟ ਤੇ ਸੀਗੇ ਸਬਜੈਕਟਸ ਸਟੇਟਾਂ ਦੇ ਅਧਿਕਾਰ ਦੇ, ਉਹ ਚੱਕ ਕੇ ਕੇਂਦਰ ਨੇ ਆਪਣੀ ਸੈਂਟਰਲ ਲਿਸਟ 'ਚ ਪਾਤਾ। ਜੇ ਸਾਡੀ ਐਜੂਕੇਸ਼ਨ, ਸਾਡੇ ਕੋਲ ਤਾਲੀਮ ਪੜ੍ਹਾਉਣ ਵਾਲੇ ਨਹੀਂ ਸੀ, ਤੇ ਫਿਰ ਆਪਣੇ ਬੱਚਿਆਂ ਨੂੰ, ਸਾਡਿਆਂ ਨੂੰ ਕਿਵੇਂ ਅਸੀਂ ਸਾਹਿਬਜ਼ਾਦਿਆਂ ਦਾ ਇਤਿਹਾਸ ਪੜ੍ਹਾਵਾਂਗੇ?
ਕਿਵੇਂ ਅਸੀਂ ਉਹਨਾਂ ਦੀ ਕੁਰਬਾਨੀ ਦੱਸਾਂਗੇ, ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਦੱਸਾਂਗੇ, ਕਿਵੇਂ ਅਸੀਂ ਦਸਮ ਪਿਤਾ ਦੀ ਕੁਰਬਾਨੀ ਦੱਸਾਂਗੇ, ਕਿਵੇਂ ਮੋਤੀ ਰਾਮ ਮਹਿਰਾ ਦਾ ਰੋਲ ਦੱਸਾਂਗੇ, ਭਾਈ ਜੈਤਾ ਜੀ ਦਾ, ਭਾਈ ਜੀਵਨ ਸਿੰਘ ਜੀ ਦਾ, ਕਿਵੇਂ ਅਸੀਂ ਦੀਵਾਨ ਟੋਡਰਮਲ ਦੀ ਕੰਟਰੀਬਿਊਸ਼ਨ ਦੱਸਾਂਗੇ, ਕਿਵੇਂ ਸ਼ੇਰ ਮੁਹੰਮਦ ਖਾਨ ਮਲੇਰਕੋਟਲੇ ਦਾ ਨਵਾਬ ਜਿਹਨੇ ਹਾਅ ਦਾ ਨਾਰਾ ਮਾਰਿਆ ਸੀ। ਅਸੀਂ ਆਪਣੇ ਬੱਚਿਆਂ ਨੂੰ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਸੁਨਹਿਰੀ ਰਾਜ ਲਗਭਗ ਚਾਲੀ ਸਾਲ ਇੱਥੇ ਪੰਜਾਬ ਦੇ ਵਿੱਚ ਰਿਹਾ, ਅਸੀਂ ਉਹਨਾਂ ਨੂੰ ਕਿਵੇਂ ਪੜ੍ਹਾਵਾਂਗੇ? ਜਾਂ ਹੋਰ ਸਾਡੇ ਪੁਰਖਿਆਂ ਨੇ ਜੋ ਪੰਜਾਬ ਵਾਸਤੇ ਕੀਤਾ, ਸਾਰੇ ਵਰਗਾਂ ਦੇ ਲੋਕਾਂ ਨੇ, ਸਾਰੇ ਧਰਮਾਂ ਦੇ ਲੋਕਾਂ ਨੇ ਕੰਟਰੀਬਿਊਟ ਕੀਤਾ, ਕਿਵੇਂ ਪੜ੍ਹਾਵਾਂਗੇ? ਮੈਂ ਤਾਂ ਗੱਲਾਂ ਇਹ ਕਹਿਣੀਆਂ ਸੀ ਅੱਜ ਵਿਧਾਨਸਭਾ ਦੇ ਵਿੱਚ ਕਿ ਅੱਜ ਸਾਡੇ ਫੈਡਰਲ ਢਾਂਚੇ ਤੇ ਹਮਲਾ ਵਾ। ਅੱਜ ਸਾਰੀਆਂ ਸਾਰੇ ਦੇਸ਼ ਦੀਆਂ ਪਾਰਟੀਆਂ ਨੂੰ, ਸਾਰੀਆਂ ਸਟੇਟਸ ਦੇ ਸਰਕਾਰਾਂ ਨੂੰ ਇਕੱਠੇ ਹੋ ਕੇ ਕੇਂਦਰ ਦੇ ਖਿਲਾਫ ਖੜਨਾ ਚਾਹੀਦਾ ਕਿ ਸਾਨੂੰ ਸਟੇਟਸ ਦੇ ਅਧਿਕਾਰ ਦੁਬਾਰਾ ਬਹਾਲ ਕੀਤੇ ਜਾਣ। ਸ਼੍ਰੋਮਣੀ ਅਕਾਲੀ ਦਲ ਨੇ ਉੱਨੀ ਸੌ ਬਹੱਤਰ ਚ ਓਰੀਜਨਲ ਅਮੈਂਡਡ ਰੈਜ਼ੋਲੂਸ਼ਨ ਉੱਨੀ ਸੌ ਅਠੱਤਰ ਚ ਪਾਸ ਕੀਤਾ ਸੀ, Anandpur Sahib Resolution. It was exactly demanding more powers for the states. ਅੱਜ ਅੱਜ ਵੀ ਮੈਂ ਸਮਝਦਾ ਕਿ ਪੰਜਾਹ ਸਾਲ ਬਾਅਦ ਵੀ ਉਹ ਰੈਜ਼ੋਲੂਸ਼ਨ ਅੱਜ ਵੀ ਇੰਪੋਰਟੈਂਟ ਹੈ। ਜਦ ਤੱਕ ਸਾਨੂੰ ਸਾਡੇ ਅਧਿਕਾਰ ਨਹੀਂ ਮਿਲਣਗੇ, ਸਾਡੇ ਲੇਬਰ ਲਾਜ਼ ਨਹੀਂ ਅਸੀਂ ਬਣਾ ਸਕਾਂਗੇ, ਸਾਡੇ ਕੋਲ ਟੈਕਸੇਸ਼ਨ ਨਹੀਂ ਰਹੀ, One nation one tax, G S T ਦੇ ਨਾਮ ਤੇ ਸਾਡੇ ਸਾਰੇ ਜਿਹੜੇ ਅਧਿਕਾਰ ਆ ਉਹ ਖੋਹ ਕੇ ਲੈ ਗਿਆ ਕੇਂਦਰ ਦੀ ਸਰਕਾਰ। ਅਸੀਂ ਸਾਡੇ ਕੋਲ ਕੋਈ ਪੈਸਾ ਨਹੀਂਗਾ, ਅਸੀਂ ਤਾਂ ਤਨਖਾਹਾਂ ਤੇ ਪੈਨਸ਼ਨਾਂ ਨਹੀਂ ਦੇ ਸਕਦੇ। ਪਿਛਲੇ ਦੋ ਹਜ਼ਾਰ ਪੱਚੀ ਵਿੱਚ ਜਿਹੜਾ ਲੰਘ ਰਿਹਾ, ਕੱਲ ਖਤਮ ਹੋ ਜਾਣਾ, ਅਸੀਂ ਕਿਸੇ EMPLOYEE ਨੂੰ, ਕਿਸੇ ਪੈਨਸ਼ਨਰ ਨੂੰ ਡੀਏ ਦੀ ਕਿਸ਼ਤ ਨਹੀਂ ਦੇ ਸਕੇ। ਅਸੀਂ ਛੋਟੀਆਂ-ਛੋਟੀਆਂ ਸਕੀਮਾਂ ਵਿੱਚ ਆਪਣਾ ਹਿੱਸਾ ਨਹੀਂ ਪਾ ਸਕਦੇ। ਇਹ ਸਾਰੀਆਂ ਗੱਲਾਂ ਪੰਜਾਬ ਦੀ ਵਿਧਾਨਸਭਾ ਵਿੱਚ ਮੈਂ ਰੱਖਣੀਆਂ ਸੀ, ਪਰ ਮੈਨੂੰ ਸਮਾਂ ਦੇਣਗੇ ਤਾਂ ਤਾਂ ਨਾ। ਮੈਨੂੰ ਬੜਾ ਅਫਸੋਸ ਆ ਕਿ ਸਪੀਕਰ ਇੰਨੀ ਬਦਲਾਖੋਰੀ ਆ, ਤੁਹਾਨੂੰ ਪੰਜ ਮੁਕੱਦਮੇ Bhagwant Mann ਝੂਠੇ ਦਰਜ ਕੀਤੇ, ਤੁਸੀਂ ਮੇਰੇ ਮੈਨੂੰ ਛੇ ਮਹੀਨੇ ਜੇਲ੍ਹ ਵਿੱਚ ਰੱਖਿਆ, ਤੁਹਾਡੀ ਹਲੇ ਆਤਮਾ ਨੂੰ ਸ਼ਾਂਤੀ ਨਹੀਂ ਮਿਲੀ। ਤੁਸੀਂ ਮੇਰੀ ਕਨਸਟੀਟੂਐਂਸੀ ਵਿੱਚ ਭੁਲੱਥ 'ਚ ਪਿਛਲੇ ਦੋ ਮਹੀਨਿਆਂ 'ਚ, ਮੈਂ ਮੇਰੇ ਕੋਲ ਸਾਰਾ ਡੇਟਾ ਵਾ, ਰਿਕਾਰਡ ਆ, ਮੈਂ ਜਲਦੀ ਉਹ ਪੇਸ਼ ਕਰੂੰਗਾ, ਨੌ ਐਫ ਆਈ ਆਰ ਦਰਜ ਕਰਕੇ ਘੱਟੋ ਘੱਟ ਨਹੀਂ ਤਾਂ ਪੱਚੀ ਤੋਂ ਉੱਤੇ ਇੰਪੋਰਟੈਂਟ ਆਦਮੀਆਂ ਨੂੰ ਤੁਸੀਂ ਉਹਨਾਂ ਪਰਚਿਆਂ ਵਿੱਚ ਨਾਮਜ਼ਦ ਕੀਤਾ, ਕਈਆਂ ਨੂੰ ਤੁਸੀਂ ਅਰੈਸਟ ਕੀਤਾ, ਕਈਆਂ ਨੂੰ ਜ਼ਮਾਨਤਾਂ ਲੈਣੀਆਂ ਪਈਆਂ। ਇਹ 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 ਕਿੱਥੋਂ ਦੀ ਆਮ ਆਦਮੀ ਹੈ ਜੀ? ਇਹ ਕਿੱਥੋਂ ਦੀ ਇਹ ਅੰਦੋਲਨ ਚੋਂ ਨਿਕਲੀ ਸਰਕਾਰ ਹੈ? ਇਸ ਤਰ੍ਹਾਂ ਨਾਲ ਤੁਸੀਂ ਪੰਜਾਬ ਦੀ ਆਵਾਜ਼ ਬੰਦ ਕਰਾਓਗੇ? ਲੋਕਾਂ ਨੂੰ ਪੰਜਾਬ ਦੀ ਵਿਧਾਨਸਭਾ 'ਚ ਨਾਮਜ਼ਦ ਕਰਕੇ ਤੇ ਪੁਲਿਸ ਵਾਲਿਆਂ ਦੇ ਮੋਢਿਆਂ ਤੇ ਉਹਨਾਂ ਨੂੰ ਕਹੋ ਚੱਕ ਕੇ ਲੈ ਜਾਓ ਬਾਹਰ ਵਿਧਾਨਸਭਾ 'ਚ, ਇਹ ਤੁਹਾਡੀ ਜਮਹੂਰੀਅਤ ਹੈ? ਕੀ ਤੁਸੀਂ ਕੇਜਰੀਵਾਲ ਸਾਹਿਬ, Bhagwant Mann ਤੇ ਮਿਸਟਰ ਸਿਸੋਡੀਆ, ਤੁਹਾਡੇ ਤੇ ਬੀਜੇਪੀ ਤੇ ਮੋਦੀ ਦੇ ਅੰਤਰ ਕੀ ਹੈ, ਮੈਨੂੰ ਦੱਸ ਦਿਓ। ਇੱਕ ਪਾਸੇ ਤੁਸੀਂ ਕਹਿੰਦੇ ਕਿ ਬੀਜੇਪੀ और मोदी तानाशाह है, वो ईडी और सीबीआई का मिसयूज करके हमारे को झूठे केसों में फंसा करके जेल में डाल रहे। ਤੁਸੀਂ ਕੀ ਕਰ ਰਹੇ ਹੋ? ਕੀ ਤੁਸੀਂ ਸਾਰੀ ਆਪੋਜੀਸ਼ਨ ਨੂੰ ਫੜ ਕੇ ਅੰਦਰ ਨਹੀਂ ਦਿੱਤਾ? ਕੀ ਤੁਸੀਂ ਜਿਹੜੇ ਕਾਰਕੁਨ ਸੀ, ਆਰਟੀਆਈ ਐਕਟਿਵਿਸਟ ਤੋਂ ਲੈ ਕੇ ਆਮ ਐਕਟਿਵਿਸਟ ਮਲਵਿੰਦਰ ਸਿੰਘ ਮਾਲੀ ਵਰਗੇ, ਕੀ ਤੁਸੀਂ ਫੜ ਕੇ ਜੇਲ੍ਹਾਂ 'ਚ ਨਹੀਂ ਦਿੱਤਾ? ਤੁਸੀਂ ਅੱਜ ਉੱਥੇ ਵਿਧਾਨਸਭਾ 'ਚ ਸਾਰੇ ਐਮਐਲਏ ਕਹਿ ਰਹੇ ਸੀ ਗਰੀਬਾਂ ਦੇ ਹਿਤੈਸ਼ੀ ਹਾਂ ਜੀ, ਅਸੀਂ ਦਲਿਤਾਂ ਦੀ ਗੱਲ ਕਹਿਣਾ ਚਾਹੁੰਦੇ। ਕੀ ਤੁਹਾਡੇ ਪੰਜਾਬ ਦੇ ਵਿੱਚ ਪੁਲਿਸ ਝੂਠੇ ਪੁਲਿਸ ਮੁਕਾਬਲੇ ਨਹੀਂ ਕਰ ਰਹੀ? ਕੀ ਅਬੋਹਰ ਦੇ ਵਿੱਚ ਜਿਹੜੇ ਦੋ ਨੌਜਵਾਨ ਬਿਲਕੁਲ ਕਮਜ਼ੋਰ ਘਰਾਂ ਦੇ, ਦਲਿਤ ਪਰਿਵਾਰਾਂ ਦੇ, ਕੀ ਤੁਸੀਂ ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਨਹੀਂ ਮਾਰਿਆ ਵਾ? ਕੀ ਤੁਸੀਂ ਸਾਡੇ ਪੰਜਾਬ ਦੇ ਵਿੱਚ ਐਨਐਸਏ ਵਰਗੇ ਕਾਲੇ ਕਾਨੂੰਨ ਲਾ ਕੇ, ਯੂਆਪਾ ਵਰਗੇ ਕਾਲੇ ਕਾਨੂੰਨ ਲਾ ਕੇ ਲੋਕਾਂ ਨੂੰ ਬਾਹਰਲੇ ਸੂਬਿਆਂ ਵਿੱਚ ਨਹੀਂ ਰੱਖਿਆ? ਤੁਹਾਡੇ ਤੇ ਬੀਜੇਪੀ ਦੇ ਤਾਨਾਸ਼ਾਹ ਰਾਜ ਵਿੱਚ ਮੈਨੂੰ ਫਰਕ ਦੱਸ ਦਿਓ। ਉੱਥੇ ਕਹਿੰਦੇ ਗੋਦੀ ਮੀਡੀਆ ਬਣਾ ਦਿਆ, ਸਾਰਾ ਪੰਜਾਬ ਦਾ ਮੀਡੀਆ ਹਾਈਜੈਕ ਹੋ ਚੁੱਕਾ ਅੱਜ ਟੋਟਲ। ਤੁਹਾਨੂੰ ਕੋਈ ਖਬਰ ਮੇਨ ਸਟ੍ਰੀਮ ਮੀਡੀਆ ਤੇ ਮੇਰੇ ਬਾਰੇ ਨਹੀਂ ਦਿਸੇਗੀ, ਤੁਹਾਨੂੰ ਮਜਬੂਰੀ 'ਚ ਦਿਖਾਉਣਾ ਪਊਗਾ ਕਿਉਂਕਿ ਹੁਣ ਨਾਮਜ਼ਦ ਹੀ ਕਰਤਾ, ਮੈਨੂੰ ਕੱਢ ਹੀ ਦਿੱਤਾ, ਤਾਂ ਕਿਤੇ ਛੋਟੀ ਮੋਟੀ ਖਬਰ ਲਾ ਦੇਣਗੇ ਕਿ ਖਹਿਰੇ ਨੂੰ ਵਿਧਾਨਸਭਾ 'ਚੋਂ ਕੱਢਿਆ ਗਿਆ। ਲੇਕਿਨ ਸਾਰਾ ਮੇਨ ਸਟ੍ਰੀਮ ਮੀਡੀਆ ਲਗਭਗ ਇੱਕ ਹਜ਼ਾਰ ਕਰੋੜ ਰੁਪਏ ਦਾ ਪੈਸਾ ਸਾਡੀਆਂ ਪਬਲਿਸਿਟੀਆਂ ਤੇ, ਕੋਈ ਪੰਜਾਬ ਦਾ ਖੰਭਾ ਨਹੀਂ ਛੱਡਿਆ, ਕੋਈ ਗਲੀ ਕੋਈ ਕੂਚਾ ਨਹੀਂ ਛੱਡਿਆ। ਇਹ ਖਰਚਿਆਂ ਤੇ ਪਰਚਿਆਂ ਦੀ ਸਰਕਾਰ ਸਾਬਤ ਹੋਈ ਆ। ਮੈਨੂੰ ਬੜਾ ਅੱਛਾ ਈਡੀਅਮ ਲੱਗਿਆ ਰਾਹੁਲ ਭੱਠਲ ਨੇ ਮੈਨੂੰ, ਮੈਂ ਉਹਦਾ ਦੇਖਿਆ, ਇਹ ਖਰਚੇ ਔਰ ਪਰਚੇ ਦੀ ਸਰਕਾਰ ਬਣ ਕੇ ਰਹਿ ਗਈ ਹੈ।